ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel farm T V ਸੱਤ ਸੌ ਛਿਆਸੀ ਤੇ। ਸਾਰੇ ਵੀਰਾਂ ਨੂੰ ਬੇਨਤੀ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇਹ ਆਪਾਂ ਨਵਾਂ ਬਣਾਇਆ ਜੀ ਚੈਨਲ, ਆਪਣਾ ਪਹਿਲਾਂ ਵਾਲਾ ਜਾਣੀ ਕਿ ਇਨਸਲਟ ਹੋ ਗਿਆ ਸੀਗਾ ਜੀ ਚੈਨਲ, ਇਹ ਆਪਾਂ ਨਵਾਂ ਤਿਆਰ ਕਰਿਆ ਜੀ ਚੈਨਲ। ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੋਗਾ ਤੇ ਜੀਰਾ ਸ਼ਹਿਰ ਰਹਿ ਜਾਂਦਾ ਜੀ ਨੇੜੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਬਰਬਰੀ ਪੱਠਾਂ ਦਿਖਾਉਣੀਆਂ ਜੀ। ਜਿਹੜੀ ਸਾਹਮਣੇ ਲਾਲ ਗਾਨੀ ਵਾਲੀ ਦੇਖ ਰਹੇ ਹੋ ਤੁਸੀਂ, ਉਹ ਦੋ ਦੰਦ ਬਰਬਰੀ ਪੱਠ ਆ ਜੀ ਤੇ ਦੁੱਧ ਉਹ ਵੀ ਦਿੰਦੀ ਹੈਗੀ, ਬਾਰਾਂ ਕੁ ਦਿਨਾਂ ਦੀ ਉਹ ਗੱਭਣ ਹੈਗੀ। ਤੇ ਜਿਹੜੀ ਉਹ ਨਾਲ ਤੁਰੀ ਫਿਰਦੀ ਆ, ਉਹ ਖੀਰੀ ਪੱਠ ਆ ਜੀ, ਉਹ ਵੀ ਉਹ ਵੀ ਦੁੱਧ ਦਿੰਦੀ ਹੈਗੀ ਤੇ ਉਹ ਵੀ ਬਾਰਾਂ ਕੁ ਦਿਨਾਂ ਦੀ ਗੱਭਣ ਆ ਜੀ। ਤੇ ਬਰਬਰੀ ਬੱਕਰੀ ਦੀ ਇਹ ਕ੍ਰੋਸ ਹੋਈਆਂ ਵਾਂ ਦੋਨੇ ਪੱਠਾਂ ਜਿਹੜੀਆਂ। ਤੇ ਜੇ ਰੇਟ ਦੀ ਗੱਲ ਕਰੀਏ, ਜਿਹੜੀ ਵੱਡੀ ਦੋ ਦੰਦ ਪੱਠ ਹੈਗੀ, ਉਹਦਾ ਰੇਟ ਹੈਗਾ ਜੀ ਪੈਂਹਠ ਸੌ ਰੁਪਈਆ, ਵਿੱਚੋਂ ਫਿਕਸ ਰੇਟ ਹੀ ਹੈ ਜੀ, ਮਾੜਾ ਮੋਟਾ ਮਾਣ ਤਾਣ ਹੋਊਗਾ। ਤੇ ਜਿਹੜੀ ਆਹ ਖੀਰੀ ਪੱਠ ਆ ਗਈ, ਇਹਦਾ ਰੇਟ ਪਝੱਤਰ ਸੌ ਰੁਪਈਆ, ਇਹ ਚੋਂ ਵੀ ਮਾਣ ਤਾਣ ਮਾੜਾ ਮੋਟਾ ਹੋਊਗਾ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਕਿਸੇ ਮੇਰੇ ਵੀਰ ਨੂੰ ਇਹਨਾਂ ਦੋਨਾਂ ਬਰਬਰੀ ਪੱਠਾਂ ਚੋਂ ਕੋਈ ਵੀ ਪਸੰਦ ਆਉਂਦੀ ਹੋਵੇ ਜਾਂ ਕੋਈ ਜੋੜਾ ਖਰੀਦਣਾ ਚਾਹੁੰਦਾ ਹੋਵੇ ਤਾਂ ਹੋਰ ਜਿਹਾ ਰੇਟ ਹੋ ਜਾਊਗਾ ਜੀ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋਗੇ। ਬਣੇ ਰਹੋ ਆਪਣੇ YouTube channel farm T V channel ਤੇ।